ਯਾਰ ਵੀਰ ਬਣ ਕੇ ਨਾ, ਲਾਸਟ ਇਹ ਆਪਣਾ ਹੈਗਾ ਮੈਚ ਤੇ ਆਪਣਾ ਗਰਾਊਂਡ ਕਲੀਅਰ ਕਰ ਦਿਓ ਯਾਰ, ਵੀਰ ਬਣ ਕੇ ਬੇਨਤੀ ਹੈ ਯਾਰ। ਬੋਲ ਤਾਂ ਬਹੁਤ ਵਾਰੀ ਦਿੱਤਾ ਤੇ ਪਰ ਯਾਰ ਇੰਨਾ ਆਪਣਾ ਮਿਹਨਤਾਂ ਕੀਤੀਆਂ 2-3 ਮਹੀਨਿਆਂ ਦੀਆਂ ਯਾਰ, ਥੋੜੇ ਪਿੱਛੇ ਖਰਾਬ ਨਾ ਕਰੋ ਵੀਰ ਬਣ ਕੇ।
ਸਹੀ ਹੈ ਜੀ, ਸਹੀ ਹੈ।
ਸਾਰੇ ਗਰਾਊਂਡ ਤੋਂ ਬਾਹਰ ਆਇਓ ਯਾਰ, ਬੇਨਤੀ ਹੈ। ਕਿਉਂ ਲਾਈਵ ਵੀ ਸਹੀ ਨਹੀਂ ਚੱਲਦਾ ਹੁਣ, ਬਾਹਰੋਂ ਆਪਣੇ ਨਾਲ ਮੁੰਡੇ ਜੁੜੇ ਹੋਏ ਨੇ ਯਾਰ।
ਉਧਰ ਗੁਰਤੇਜ
ਦੇਖੀ ਜਾਣੇ, ਕੀ ਦਿਖਾਉਣੇ ਆਪਾਂ ਯਾਰ।
ਲੈ ਵੀ ਕਰਾ
ਦਈਏ। ਗਰਾਊਂਡ ਤੋਂ ਬਾਹਰ ਆ ਜਾਓ, ਬੇਨਤੀ ਹੈ।
ਉਧਰ ਗੁਰਤੇਜ ਇਟਲੀ ਵੀਰ ਆ ਸਾਡਾ, ਦੇ ਟੂਰਨਾਮੈਂਟ ਵਾਸਤੇ ਬਹੁਤ ਵੱਡੇ ਯੋਗਦਾਨ ਪਾਏ ਆ। ਉਹ ਕਹਿੰਦਾ ਜੱਸੀ ਦੀ ਖੇਡ ਤੋਂ ਖੁਸ਼ ਹੋ ਕੇ ਕੱਲ ਨੂੰ ਜੱਸੀ ਦੇ ਤੱਕ ਆ ਭਰਾ ਸਾਡੇ 11,000 ਪੁੱਜਦਾ ਕਰ ਦੇਣਗੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਈਏ ਆਪਾਂ। ਗੁਰਤੇਜ ਬਾਈ ਦਾ ਧੰਨਵਾਦ ਹੈ ਵੱਡੇ ਵੀਰਾਂ ਦਾ। ਅਰਸ਼ੀ ਕਿੱਥੇ ਆ? ਕੀਪਾ ਕਿੱਥੇ? ਕੀਪਾ।
12.5 13 ਬਾਈ, ਕਰਾ ਦੋ। 12.5 13, 12.5 13। ਆ final match ਕਰਾ ਦਈਏ ਸ਼ੁਰੂ। ਪਾਓ ਜੀ ਪਹਿਲੀ ਰੇਡ, ਕਿਹੜੇ ਖਿਡਾਰੀ ਨੇ ਪਾਉਣੀ ਹੈ? ਲਾਈਏ ਸੱਟ। ਪਹਿਲੀ ਰੇਡ ਪਾਉਣ ਦੇ ਲਈ ਗੁਰਮੇਲ ਇਸ ਵੇਲੇ ਤਿਆਰ ਬਰ ਤਿਆਰ ਹੈ। final match ਹੈ ਲਹਿਰੀ ਦੇ ਖੇਡ ਮੇਲੇ ਦਾ। ਆਪਾਂ ਗਰਾਊਂਡ ਕਲੀਅਰ ਕਰ ਲਈਏ, ਬਾਹਰੋਂ ਮੁੰਡੇ ਜੁੜੇ ਬੈਠੇ ਆ। ਆ ਰੇਡ ਪੈ ਗਈ ਹੈ।
ਫੌਜੀ ਫੱਗੂ ਆ ਪਹਿਲੀ ਰੇਡ ਪਾ ਰਿਹਾ, ਕਬੱਡੀ ਖਿਡਾਰੀ ਲੁਧੇਨ ਦਾ ਤੇ ਕਬੱਡੀ ਖਿਡਾਰੀ ਜੱਸੀ ਦਾ। 5-5 ਕਿਲੋ ਦੇਸੀ ਘਿਓ ਦੇ ਨਾਲ ਪ੍ਰਬੰਧਕ ਭਰਾ ਕਹਿੰਦੇ ਸਨਮਾਨ। ਫੌਜੀ ਫੱਗੂ ਦੀ ਪਹਿਲੀ ਰੇਡ, ਗੋਰਾ ਨੰਬਰਦਾਰ ਕਹਿੰਦਾ ਵੀ 100 ਦੀ ਹੈ। ਆ ਰੋੜੀ ਵਾਲਾ ਨਿੰਮਾ ਹੈ ਕਿ ਮਿੱਤਰਾਂ ਨੂੰ ਬੋਲਣੇ ਦੀ ਲੋੜ ਕੋਈ ਨਾ, ਸਾਡੇ ਬੱਲੇ ਰਿਕਾਰਡ ਬੋਲਦੇ।
ਰਿਕਾਰਡ ਬੋਲਦੇ। 11,000 ਐਨ ਕਹਿੰਦੇ ਗੁੱਟੀ ਨੂੰ ਹੱਥ ਕਹਿੰਦੇ ਨਿੰਮੇ ਨੇ ਪਾ ਲਿਆ। ਪਹਿਲਾ ਜੱਫਾ ਲਾ ਕੇ ਆ ਕਹਿੰਦੇ ਜਾਮਾ ਕਬੱਡੀ ਪਾ ਰਿਹਾ। ਮੁੰਡੇ ਚਾਰ ਹੈ, ਵਾਜੇ ਖਾਨੇ ਆ ਸੰਦੀਪ, ਆਪਾਂ ਕਿਹੜਾ ਭਾਈ ਦੇਸੇ ਵਾਲਾ ਘੱਟ ਹੈ। ਤੇ ਯਾਰ ਸਾਹਿਬ ਆ ਭਾਈ ਦੇਸੇ ਵਾਲਾ ਅੱਜ ਦੀ ਤਰੀਕ ਦਾ ਸਿਰਾ, ਸਿਰਾ, ਸਿਰਾ,
ਸਿਰਾ ਗੱਭਰੂਆ। 500-500 ਦੇ ਨੋਟ ਜੇ ਪ੍ਰਬੰਧਕਾਂ ਨੇ ਦਿੱਤੇ ਤੇ 22 ਨੋਟ ਬਣਨਗੇ। ਹੁਣ 11 ਨੋਟ ਕਹਿੰਦੇ ਭਾਈ ਦੇਸੇ ਵਾਲੇ ਕੋਲੇ ਹੈ ਤੇ 11 ਨੋਟ ਨਿੰਮੇ ਰੋੜੀ ਕੋਲ ਹੈ। ਆਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਹੈ, ਮੈਚ ਚੋਟੀ ਦਾ ਹੈ। ਕਬੱਡੀ ਪੈਂਦੀ, ਕਬੱਡੀ ਪੈਂਦੀ, ਕਬੱਡੀ।
ਪਾ ਓਏ ਗੱਭਰੂਆ, ਪਾ ਓਏ ਗੱਭਰੂਆ। ਉਧਰ ਗੋਰਾ ਪੰਛੀਆਂ ਵਾਲਾ ਜੀਤਾ ਹੈ। ਹਰ ਇੱਕ ਜੱਫੇ ਦਾ 100 ਆ ਮੈਚ ਵਿੱਚ ਜਿੰਨੇ ਜੱਫੇ ਲੱਗਣੇ ਆ। ਆ ਰੇਡ ਤੇ ਬੋਲ ਕਾਲੇ ਦੇ ਹੋਣੇ ਆ ਵੀ ਗੋਰੀ ਆ ਗਿਆ ਹੈ।
ਆਓ ਸਾਹਮਣੇ ਗੋਰੀ ਰੋੜੀ ਆ ਕਬੱਡੀ ਪਾ ਰਿਹਾ ਹੈ। ਇਧਰ ਬਾਈ ਭੱਜ ਗਿਆ ਹੈ ਮਾਂ ਦੇ ਜੱਫੇ ਲੈ ਕੇ ਭਾਈ ਦੇਸੇ ਵਾਲਾ ਪਿਆਰ ਦੇ ਨਾਲ।
ਬਗਾਨੇ ਮੁੜਨ ਵੀ ਦਿੰਦੇ ਆ, ਪਿੱਛੇ ਪੁੱਛੇ ਕਿੱਥੋਂ ਮੁੜਦੇ।
ਉਧਰ ਕੇਵਲ ਮੈਂਬਰ ਗੇਲਾ ਤੇ ਮੀਤਾ ਸਰਪੰਚ ਫੱਗੂ ਦੀ ਗੁਰਮੇਲ ਦੀ ਰੇਟ ਤੇ ਹਰ ਇੱਕ ਦੇ 100 ਹੋਣਾ, 500 ਰੁਪਇਆ ਪੁੱਜ ਗਿਆ। ਆ ਰੇਟ ਪਈ ਹੈ 100 ਦੀ,
ਗੋਰੇ ਨੰਬਰਦਾਰ ਵੱਲੋਂ 200 ਦੀ 300 ਦੀ ਕਬੱਡੀ ਪੈਣ ਲੱਗੀ ਹੈ। ਖੇਡ ਮੈਦਾਨ ਦੇ ਵਿੱਚ 300 ਦੀ ਰੇਡ। ਆਓ ਸਾਹਮਣੇ ਫੌਜੀ ਫੱਗੂ ਵਾਲਾ ਕਬੱਡੀ ਪਾ ਰਿਹਾ ਹੈ। ਫੌਜੀ ਤੇ ਰਿੰਕੂ ਰੋੜੀ, ਪਰ ਸਾਹਮਣੇ ਨੰਬਰ 300 ਦਾ ਹੋ ਗਿਆ ਹੈ। 200 ਦਾ ਵੀ ਦੀਪ ਮੇਰੇ ਕੋਲ ਪਹੁੰਚ ਗਿਆ ਹੈ। 100 ਤੋਂ ਇੱਧਰ ਸਿੱਧਾ ਪੋਲਾ ਕਰ ਰਹੀ ਰੇਡ ਰਾਜਸਥਾਨ ਵਾਲੇ ਦੀ ਪੈਣ ਲੱਗੀ ਹੈ।
ਆ ਰੇਟ ਪੈ ਗਈ ਹੈ 100 ਕਦੇ ਗੋਰੇ ਪੰਛੀ ਵਾਲੇ ਕਿਨੋਂ ਆ ਗਿਆ। ਆ ਰੇਟ ਪੈ ਗਈ ਹੈ, ਇਹ ਵੀ ਮੇਰਾ ਵੀ ਫੜਦਾ ਹੈ। ਇਧਰਲੇ ਪਾਸੇ ਜਾਮਾ ਤੇ ਸੰਦੀਪ ਟੱਕਰ ਸਿਰੇ ਦੀ, ਪਰ ਗੱਭਰੂ ਜਾਮਾ ਭੱਜ ਗਿਆ। ਆ ਰੇਡ ਕਰਨ ਦੀ ਤੇ ਕਾਲਾ ਗੱਲ ਕਰਦਾ ਹੋਇਆ।
ਫੱਗੂ ਵਾਲਾ ਦਾ ਹਰ ਇੱਕ ਜੱਫਾ ਇੱਕ 100 ਦਾ ਹੈ। ਗੋਰਾ ਨੰਬਰਦਾਰ ਕਹਿੰਦਾ ਹੈ ਇਹਦੇ ਰੇਡ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ। ਮੈਚ ਚੋਟੀ ਦਾ ਹੈ। ਇਹ ਵੀ ਮੈਨੂੰ ਮੁੰਡਾ ਰਾਜਸਥਾਨ ਵਾਲਾ ਲੱਗਦਾ ਦੀਪ, ਜਿਹੜਾ ਕਬੱਡੀ ਪਾ ਰਿਹਾ ਹੈ। ਅੱਜ ਰਾਜਸਥਾਨ ਵਾਲੇ ਤਿੰਨ ਪਲੇਅਰ ਫਾਈਨਲ ਖੇਡੀ ਜਾਂਦੇ ਆ। ਇਹ ਵੀ ਗੱਲ ਸੋਨੇ ਤੇ ਸੁਹਾਗੇ ਵਾਲੀ ਹੈ, ਪਰ ਸਾਹਮਣੇ ਲੱਗਿਆ ਨਹੀਂ। ਉਹ ਕਹਿੰਦਾ ਆਪ ਹੀ ਮੰਨੀ ਜਾਂਦਾ ਵਾ, ਉਹ ਆਪ ਹੀ ਮੰਨੀ ਜਾਂਦਾ ਵੀ ਜੇ ਸੁਣ ਲਓ।
ਵਾਹ ਓਏ ਕਰਨ, ਆ ਹੁੰਦੀ ਹੈ ਸਪੋਰਟਸਮੈਨ, ਸੱਚੀ ਬੋਲੀ ਹੁੰਦੀ ਹੈ।
ਇੱਕ ਵਾਰੀ ਇਹਦੀ ਇਮਾਨਦਾਰੀ ਦੇ ਲਈ ਜ਼ੋਰਦਾਰ ਤਾੜੀਆਂ ਮਾਰਦੇ ਆਪਾਂ। ਇਹ ਖਿਡਾਰੀ ਨੇ ਸਾਡੀ ਖੇਡ ਕਬੱਡੀ ਦੇ। ਰੇਡ ਗੋਰੀ ਰੋੜੀ ਵਾਲਾ
ਆਹ ਰੇਡ ਪਾਉਣ ਦੇ ਲਈ ਕਿਤੇ ਗੋਰੀ ਅੱਗੇ ਵੱਲ ਵਧਿਆ ਐਨ 11 11,000। ਅੱਜ ਕੌਣ ਜਿੱਤਦਾ ਭਾਈ ਦੇ ਸਿਆਲਾ 11,000 ਦੀ ਗੁੱਟੀ ਦੇ ਨੇੜੇ ਹੋ ਗਿਆ। ਭਾਈ ਦੇ ਸਿਆਲਾ 11,000 ਦੀ ਗੁੱਟੀ ਦੇ ਨੇੜੇ ਹੋ ਗਿਆ, ਪਰ ਇੱਕ ਪਾਸੇ ਗੋਰੀ ਟੱਕਰ ਸਿਰੇ ਦੀ, ਲੱਗਦਾ ਚੋਰ ਹੁੰਦੀ ਆ ਵਾਲਾ। ਬਾਵੇ ਸੰਦੀਪ, ਬਾਵੇ ਸੰਦੀਪ,
ਆ ਭਾਵੇਂ ਝੋਟਿਆ 100 ਦਾ ਬਾਗ ਮਾਨ ਕਰ ਗਿਆ, 100 ਗੋਰੇ ਨੰਬਰਦਾਰ ਨੇ ਪੁੱਜਦਾ ਕਰਦਾ ਹੈ। ਐਨ ਮੇਲਾ ਬਣ ਗਿਆ ਦੀਪ।
ਮੇਲਾ ਬਣ ਗਿਆ ਫਾਈਨਲ। ਐ ਨਜ਼ਾਰੇ ਆਈ ਜਾਂਦੇ ਆ, ਨਜ਼ਾਰੇ ਜਾਈ ਜਾਂਦੇ ਆ। ਫਾਈਨਲ ਫਾਈਨਲ ਆਰ 100 ਦੀ, ਆਰ 100 ਦੀ। ਲੈ ਵੀ ਆ 100 ਐਸ ਵੀ
100 ਸਾਡੇ ਗੇਲਾ ਦੀ ਠੇਕੇਦਾਰ ਸਾਹਿਬ ਉਹਨਾਂ ਵੱਲੋਂ ਪੁੱਜਦਾ ਹੋਇਆ। ਸੁਖਪਾਲ ਠੇਕੇਦਾਰ ਗੇਲੇ ਬਾਈ ਨੇ ਵੀ 100 ਪੈਦਾ ਕਰ ਦਿੱਤਾ ਹੈ। ਫੌਜੀ ਦੇ ਲਈ ਬਹੁਤ ਵੱਡਾ ਧੰਨਵਾਦ ਹੈ। ਭਾਈ ਦੇ ਸਿਆਣਾ ਵਿਚਾਲੇ ਖੜ ਗਿਆ ਵੀ ਜਦੋਂ ਦੋ ਪਾਉ ਕੋਈ ਦੇਖੀ ਜਾਊ, ਆਪਣਾ 11,000 ਪੱਕਾ ਹੈ। ਆਓ ਤੀਜਾ ਜੱਫਾ, ਟੱਚ ਵੱਜ ਗਿਆ, ਟੱਚ ਵੱਜ ਗਿਆ, ਮੰਨਣਾ ਪੈਣਾ ਹੈ। ਨੰਬਰ ਰੇਡਰ ਦਾ ਹੈ। ਉਹ ਕਰਨ ਆ ਗਿਆ ਦੀਪ।
ਆ ਕਰਨ ਆ ਗਿਆ ਇਸ ਸਮੇਂ ਖੇਡ ਮੈਦਾਨ ਦੇ ਵਿੱਚ। ਐਨ ਫਾਈਨਲ ਲਹਿਰੀ ਦੇ ਮੇਲੇ ਦਾ ਆਰ ਪੈ ਗਈ ਹੈ 4-4। ਜੇ ਹੁਣ ਜੱਫਾ ਲੱਗ ਗਿਆ ਗੱਲ ਤਾਂ ਮੰਨੀ ਹੈ, ਜੇ ਜੱਫਾ ਲੱਗੂ ਗੱਲ ਤਾਂ ਮੰਨੀ ਹੈ।
ਗੱਲ ਤਾਂ ਬਣਨੀ ਹੈ।
ਇਧਰਲੇ ਪਾਸੇ ਫੇਰ ਫੇਰ ਫੇਰ
ਫੇਰ ਤੈਨੂੰ ਲੱਗਦਾ 22 ਨੋਟਾਂ ਤੇ 11 11 ਹੋ ਗਏ।
ਯਾਨੀ ਗੋਰੇ ਪੰਛੀਆਂ ਵਾਲੇ ਕੋਲੋਂ 100 ਕਹਿੰਦੇ ਰੋੜੀ ਵਾਲੇ ਨਿੰਮੇ ਦੇ ਲਈ ਆ ਗਿਆ।
ਉਧਰ ਗੇਲੇ ਬਾਈ ਨੇ 200 ਪੁੱਜਦਾ ਕਰ ਦਿੱਤਾ ਭਾਈ ਦੇਸੇ ਵਾਲੇ ਸੰਦੀਪ ਦੇ ਲਈ, ਧੰਨਵਾਦ ਹੈ ਭਾਈ ਦੇਸੇ ਵਾਲਾ। 5-500 ਦੇ 22 ਨੋਟਾਂ ਚੋਂ 11 ਫੇਰ ਰੋੜੀ ਵਾਲੇ ਪਾਸੇ ਵਗ ਗਿਆ। ਗੱਲ ਜੱਫਿਆਂ ਤੇ ਮੁੱਕਣੀ ਹੈ, ਗੱਲ ਟੱਚਾਂ ਤੇ ਮੁੱਕਣੀ।
ਹਾਂ ਕਿ ਕਹਿੰਦੇ ਜਾਮਾ ਜੁੜ ਗਿਆ। ਉਧਰ ਕੇਬਲ ਮੈਂਬਰ ਨਾਲ ਗੇਲਾ ਬਾਈ ਹੈ, ਨਾਲ ਮੀਤਾ ਸਰਪੰਚ। ਆ ਕੌਡੀ ਫੇਰ 100 ਦੀ ਕਹਿ, ਕੌਡੀ ਫੇਰ 100 ਦੀ ਪੈ ਗਈ ਹੈ।
ਭਾਈ ਦੇਸੇ ਵਾਲੇ ਦਾ ਜੱਫਾ ਨਿੱਕੂ ਲਹਿਰੀ, ਲੱਖੀ ਢਿੱਲੋਂ ਕਹਿੰਦੇ ਵੀ 500 ਦਾ ਮੇਰੇ ਵੀਰੋ। ਇਹ ਵੀ ਬਾਈ ਤੁਹਾਡਾ ਧੰਨਵਾਦ ਹੈ, ਤੁਸੀਂ ਵੱਡੇ ਭਾਈ ਹੋ, ਤੁਸੀਂ ਸਤਿਕਾਰ ਕਰਦੇ ਹੋ। ਲਹਿਰੀ ਪਿੰਡਾਂ ਨੇ ਵੱਖਰਾ ਰਿਕਾਰਡ ਬਣਾਤਾ ਹੈ। ਮੈਨੂੰ ਲੱਗਦਾ ਵੀ 11 ਤੋਂ ਸੂਈ ਲੰਘ ਹੀ ਹੋਣੀ ਹੈ, 11:30 ਹੋ ਗਏ ਗੱਗੀ, ਗੱਲਾਂ ਚੰਗੀਆਂ ਥੋੜੀ ਹੈ। ਆਓ ਸਾਹਮਣੇ ਮੇਰੇ ਵੀਰੋ ਕਬੱਡੀ ਰਾਜਸਥਾਨ ਵਾਲਾ ਪਾ ਰਿਹਾ ਹੈ।
ਆਹ ਰੇਡ ਪਾਉਣ ਦੇ ਲਈ ਮੁੰਡਾ ਤਿਆਰ ਬਰ ਤਿਆਰ ਹੈ। ਅੱਜ ਥੋੜਾ ਟੀਮਾਂ ਦੀ ਵੀ ਗਲਤੀ ਹੈ ਕਰ ਕੱਲੀ ਕਮੇਟੀ ਦੀ ਆਪਾਂ ਕਹਿ ਸਕਦੇ, ਅੱਜ ਟੀਮਾਂ ਬਹੁਤ ਲੇਟ ਆਈਆਂ। ਆਹ ਰੇਡ ਪਈ ਹੈ ਖੇਡ ਮੈਦਾਨ ਦੇ ਵਿੱਚ, ਮੁੰਡੇ ਚਾਰ ਇਧਰਲੇ ਪਾਸੇ ਅੰਕ ਰੇਡਰ ਦਾ, ਉਹ ਭੱਜ ਗਈਆਂ ਥਾਪੀਆਂ ਕਿ ਮਾਰਦੇ ਪੱਟਾਂ ਤੇ ਥਾਪੀਆਂ।
ਦੁੱਧ ਪੀਤਾ ਜਿੰਨਾ ਮਾਵਾਂ ਦਾ, ਮਾਰਦੇ ਪੱਟਾਂ ਤੇ ਥਾਪੀਆਂ।
ਇਹ ਵੀ ਗੋਰੇ ਪੰਛੀਆਂ ਵਾਲੇ ਕੋਲੋਂ 100 ਹੋਰ ਆ ਗਿਆ।
ਬਸ ਰੌਲਾ ਹੀ ਨਾਵਾਂ ਦਾ ਹੈ, ਮਾਰਦੇ ਪੱਟਾਂ ਤੇ ਥਾਪੀਆਂ, ਦੁੱਧ ਪੀਤਾ ਜਿੰਨਾ ਮਾਵਾਂ ਦਾ ਹੈ। ਐਨ ਗੱਲਾਂ ਕਹਿੰਦੇ ਟਿਕਾਣੇ ਹੈ। ਕਬੱਡੀ ਪੈਂਦੀ ਖੇਡ ਮੈਦਾਨ ਦੇ ਵਿੱਚ। ਗੋਰਾ ਨੰਬਰਦਾਰ ਕਹਿੰਦਾ ਵੀ 100 ਦੀ ਹੈ, ਆਹ ਰੇਡ 100 ਦੀ ਹੈ ਮੇਰੇ ਪੰਜਾਬੀ ਵੀਰਿਓ। ਨੰਬਰ ਰੇਡਰ ਦਾ ਹੈ। ਇਧਰ ਕਹਿੰਦੇ 100 ਭਰਾਵਾਂ ਨੇ ਪੁੱਜਦਾ ਕਰ ਦਿੱਤਾ ਹੈ। ਰੇਡ ਪੈਂਦੀ ਦੀਪ ਕਰ ਗੱਲ।
ਆਹ ਰੇਡ ਫੇਰ ਐਸ ਨੇ ਕਿ ਪੁੱਤ ਬਗਾਨੇ ਬਦਲਾ ਲੈਂਦੇ, ਉਹ ਪੱਟ ਤੇ ਮਾਰੀ ਥਾਪੀ ਦਾ। ਭਾਈ ਦੇ ਸਿਆਲਿਆ ਪੁੱਤ ਬਗਾਨੇ ਬਦਲਾ ਲੈਂਦੇ, ਪੱਟ ਤੇ ਮਾਰੀ ਥਾਪੀ ਦਾ। ਇਹ ਪੁੱਠੀ ਪੈ ਗਈ ਗੱਲ ਕਸੂਤੀ ਬਣ ਜਾਣੀ ਹੈ।
ਪੁੱਠੀ ਪੈ ਗਈ ਤੇ ਥਾਪੀਆਂ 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 ਵੱਜਣਗੀਆਂ। ਇਟਲੀ ਵਾਲਾ ਗੁਰਤੇਜ ਬਾਈ ਦਾ ਅੱਜ ਦੇ ਮੇਲੇ ਦੇ ਲਈ ਬਹੁਤ ਵੱਡਾ ਯੋਗਦਾਨ। ਹਰਪ੍ਰੀਤ ਬਾਜ ਕਿਹੜਾ ਵੀ ਆ 100 ਦਾ ਜੱਫਾ ਲੱਗਿਆ ਤੇ ਖੜਦਾ ਜਾਵਾਂ, ਖੜਦਾ ਬਾਹਲਾ ਔਖਾ ਇੱਥੇ।
ਹਾਂ, ਐਸ ਵੇਲੇ ਪਈ ਹੈ ਕਬੱਡੀ 4-4 ਤੇ ਚਾਹੁੰਦੇ ਤੋਂ ਕੌਣ ਕੌਣ ਕੌਣ? ਇਸ ਵੇਲੇ ਅੰਕ ਜਾਫੀ ਦਾ।
ਓਏ ਰੋੜੀ ਵਾਲੇ ਨਿੰਮੇ ਦੇ ਤਿੰਨ ਹੋ ਗਏ, ਰੋੜੀ ਵਾਲੇ ਨਿੰਮੇ ਦੇ ਤਿੰਨ ਹੋ ਗਏ। ਇਟਲੀ ਵਾਲਾ ਗੁਰਤੇਜ ਭਰਾ ਹੈ ਸਾਡਾ, ਬਹੁਤ ਵੱਡੇ ਯੋਗਦਾਨ ਪ੍ਰਬੰਧਕਾਂ ਨੂੰ ਪਾਇਆ ਹੈ, ਵੱਡਾ ਧੰਨਵਾਦ ਹੈ। ਉਧਰ ਖੁਸ਼ ਕੈਨੇਡਾ ਦਾ ਤੇ ਸੰਦੀਪ ਦਾ 500 ਹੈ। ਭਾਈ ਦੇ ਸਿਆਲੇ ਆਵੇ ਪੱਖ ਤੇਰਾ ਪੂਰਨੀ ਜੇ ਗੱਲ ਹੁੰਦੀ ਆ ਚੱਕ, ਆ ਚੱਕ, ਟੀਚਾ ਟੀਚਾ ਲੱਗ ਗਿਆ। 200 ਗੋਰਾ ਨੰਬਰਦਾਰ ਕਹਿੰਦਾ ਜੱਫੇ ਦਾ ਹੈ। ਹੁਣ ਗੱਲ ਟੱਚਾਂ ਤੇ ਖੜ ਗਈ ਦੀਪ, ਹੁਣ ਜਿਹੜਾ ਘੱਟ ਟੱਚ ਲੈ ਜੋ ਉਹ 11,000 ਜਿੱਤ ਜੋ।
ਸਿਰਾ ਹੋਇਆ ਪਿਆ ਹੈ, ਸਿਰਾ ਆ ਰੇਡ ਫੇਰ ਐਸ ਨੇ ਕਹਿੰਦੇ ਗੁਰਮੇਲ ਜੱਫੇ ਬਰਾਬਰ ਹੈ, ਐਸ ਨੇ ਜੱਫੇ ਕਹਿੰਦੇ ਜਾਫੀਆਂ ਦੇ ਬਰਾਬਰ ਹੈ। ਐਸ ਨੇ ਫੇਰ ਖੇਡ ਮੈਦਾਨ ਦੇ ਵਿੱਚ ਅੰਕ ਰੇਡਰ ਦਾ। ਲੈ ਵੀ ਗੁਰਮੇਲ, ਆ 100 ਵੀ ਲੈ ਲੈ ਸੋਹਣਿਆ, ਤੇਰਾ 500 ਪੰਜ ਰੇਡਰਾਂ ਤੇ ਲੱਗਿਆ ਹੈ, ਤੇਰੇ ਕੋਲੇ 500 ਪੁੱਜ ਗਿਆ।
ਸਿਰੇ ਦਾ ਮੁਕਾਬਲਾ ਮੇਰੇ ਵੀਰੋ, ਰੇਡ ਪੈਂਦੀ ਹੈ ਖੇਡ ਮੈਦਾਨ ਦੇ ਵਿੱਚ। ਰਾਜਸਥਾਨ ਵਾਲਾ ਕਬੱਡੀ ਪਾ ਰਿਹਾ ਹੈ। ਭਾਈ ਦੇਸੇ ਵਾਲਾ ਕਹਿੰਦਾ ਤਿੰਨ ਨਹੀਂ ਚਾਰ ਲਾ ਕੇ ਜਿੱਤਾਂਗੇ, ਪਰ ਇਹਦਾ ਦੂਜਾ ਦੋ ਟੱਚ ਲੈ ਕੇ ਦੂਜਾ ਲਗਾਤਾਰ ਹੀ ਪਾ ਗਿਆ ਦੀਪ। ਕਾਹਦੀ ਗੱਲ ਹੈ? ਮੈਨੂੰ ਲੱਗਦਾ ਜਿਨ੍ਹਾਂ ਤੇ ਦਰਸ਼ਕਾਂ ਨੇ ਆਸਾਂ ਲਾਈਆਂ ਉਹ ਕਿਤੇ ਐਵੇਂ ਨਾ ਰਹਿ ਜਾਣ, ਤੇ ਜਿਹੜੇ ਮੁੰਡੇ ਤੇ ਆਹ ਦੋ ਜੱਫੇ ਲੱਗੇ ਆ, ਜੇ ਇੱਕ ਹੋਰ ਪਾ ਗਿਆ ਗੱਲਾਂ ਲੱਗ ਜਾਣਗੀਆਂ ਟਿਕਾਣੇ।
ਲੈ ਵੀ ਪਾਓ ਰੇਡ ਐਸ ਨੇ ਗੁਰਮੇਲ ਫੇਰ ਕਬੱਡੀ ਪਾਉਣ ਦੇ ਲਈ।
ਉਧਰ ਗੇਲੇ ਬਾਈ ਨੇ 500 ਪੁੱਜਦਾ ਕਰ ਦਿੱਤਾ ਹੈ ਫੌਜੀ ਦੇ ਲਈ, ਬਹੁਤ ਬੜਾ ਧੰਨਵਾਦ ਹੈ ਵੀ ਗੇਲੇ ਬਾਈ ਗੋਰੇ ਨੰਬਰਦਾਰ ਦਾ। ਸੰਦੀਪ ਉਹਨਾਂ ਨੇ 500, ਲੱਖੀ ਉਹਨਾਂ ਨੇ ਪੁੱਜਦਾ ਕੀਤਾ ਭਾਈ ਦੇ ਸਿਆਲੇ ਦੇ ਲਈ। ਆਓ ਸਾਹਮਣੇ ਨੰਬਰ ਫੌਜੀ ਫੱਗੂ ਜੋੜ ਗਿਆ, ਫੌਜੀ ਫੱਗੂ ਜੋੜ ਗਿਆ। ਜਿਹੜੇ ਫੌਜੀ ਨੂੰ ਪਿਆਰ ਕਰਦੇ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰਦੇ ਆਪਾਂ। ਆਹ ਰੇਡ ਤੇ ਹੱਲਾ ਗੁੱਲਾ ਹੋਊ ਜ਼ਰੂਰ, ਆਹ ਰੇਡ ਤੇ ਥਾਪੀਆਂ ਵੱਜਣਗੀਆਂ ਜ਼ਰੂਰ। ਭਾਈ ਦੇ ਸਿਆਣਾ ਹਰਖਿਆ ਫਿਰਦਾ ਇੱਥੇ ਇੱਥੇ।
ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਅੰਕ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਅਗਲੀ ਰੇਡ ਪਾਉਣ ਦੇ ਲਈ ਫੇਰ ਹੈ ਵੀ ਕਹਿ ਫੇਰ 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 ਕਹਿੰਦੇ ਗੁਰਮੇਲ ਤੁਰ ਪਿਆ ਹੈ। ਆ ਰੇਡ ਪੈ ਗਈ ਹੈ, ਮੈਚ ਚੋਟੀ ਦਾ। ਐਸ ਨੇ ਖੇਡ ਮੈਦਾਨ ਦੇ ਵਿੱਚ ਇਹ ਗੁਰਮੇਲ ਆ ਗਿਆ ਹੈ।
ਗੁਰਮੇਲ ਆ ਗਿਆ, ਜੇ ਫੌਜੀ ਨੰਬਰ ਰਹੇਗਾ ਆਹ ਨੰਬਰ ਦਾ 200 ਦਿੱਤਾ ਜਾਣਾ ਹੈ। ਆਓ ਸਾਹਮਣੇ ਕਬੱਡੀ ਪਈ ਹੋਈ ਹੈ, ਗੋਰਾ ਨੰਬਰਦਾਰ ਕਹਿੰਦਾ 200 ਹੈ। ਮੈਚ ਚੋਟੀ ਦਾ, ਰੇਡ ਪੈਂਦੀ ਫੌਜੀ ਫੱਗੂ ਦੀ ਹੈ। ਇਹ ਮੇਜਰ ਲੀਗ ਫੈਡਰੇਸ਼ਨ ਦੇ ਮੇਲੇ ਜਿੱਤੇ ਹੈ। ਮੈਚ
ਮੈਚ ਸਮਾਪਤ।
ਹੁਣ ਜੱਫੇ ਤਿੰਨ ਤਿੰਨ ਹੈ ਭਾਈ ਦੇ ਸਿਆਰਾ, ਬਣੂ ਕੀ ਇਹ ਪਤਾ ਪਰਮਾਤਮਾ ਨੂੰ ਹੈ।
ਲੈ ਵੀ ਆਓ ਜੀ, ਇਹਦੇ ਵਿੱਚੋਂ 13 ਪੁਆਇੰਟ ਉਹ ਕਹਿੰਦੇ ਫੱਗੂ ਦੇ 10.5, ਉਹ ਰੋੜੀ ਦੇ ਫਸਟ ਫੱਗੂ, ਸੈਕੰਡ ਰੋੜੀ ਹੈ। 8।
ਫੌਜੀ ਨੇ ਕਹਿੰਦੇ 8 ਕੌਡੀਆਂ ਪਾ ਕੇ 7 ਲੈਤੇ ਆ। ਅੱਜ ਦੇ ਮੇਲੇ ਦਾ ਫੌਜੀ ਕਹਿੰਦੇ ਬੈਸਟ ਰੇਡਰ ਹੈ ਵੀ ਫੌਜੀ ਆ, ਮੁਬਾਰਕਬਾਦ ਆ ਤੈਨੂੰ। 6 ਟੱਚ, 3 ਜੱਫੇ, ਨਿੰਮਾ ਰੋੜੀ ਅੱਜ ਦੇ ਮੇਲੇ ਦਾ ਬੈਸਟ ਜਾਫੀ ਹੈ। ਲੈ ਵੀ ਨਿੰਮਾ, ਬਹੁਤ ਬਹੁਤ ਮੁਬਾਰਕਾਂ ਤੈਨੂੰ, ਬਹੁਤ ਬਹੁਤ ਮੁਬਾਰਕਾਂ।
ਭਾਈ ਜੀ ਖੇਡਿਆ ਸੋਹਣਾ ਗਿਆ, ਕੋਈ ਚੱਕਰ ਨਹੀਂ, ਸੱਟ ਫੇਟ ਨਹੀਂ ਵੱਜੀ ਕਿਸੇ ਦੇ ਯਾਰ, ਇਹ ਸਭ ਤੋਂ ਵੱਡੀ ਗੱਲ ਹੈ।
ਉਹ ਟੀਮ ਦੀ ਸਹਿਮਤੀ ਦੇ ਨਾਲ ਕਰਨਾ ਜੁਆਇੰਟ ਹੈ। ਐਨੀ ਹਾਜ਼ਰੀ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੈਲੋ।